ਤਿੰਨ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, Joshi channel ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਤੁਹਾਡੀ ਰਾਜੀ ਖੁਸ਼ੀ ਦੀ ਕਾਮਨਾ ਮੈਂ ਹਮੇਸ਼ਾ ਕਰਦੀ ਰਹਿੰਦੀ ਹਾਂ। ਇਸੇ ਕਰਕੇ ਤੁਹਾਨੂੰ ਤੁਹਾਨੂੰ ਗੀਤ ਗਾ ਕੇ ਖੁਸ਼ ਰੱਖਦੀ ਹਾਂ ਤੇ ਨੁਕਤੇ ਦੱਸ ਕੇ ਵੀ ਖੁਸ਼ ਰੱਖਦੀ ਹਾਂ, ਹਨਾ। ਤੇ ਲੋ ਅੱਜ ਤੁਹਾਨੂੰ ਮੈਂ ਬਹੁਤ ਹੀ ਸੋਹਣਾ ਜਿਹਾ ਸੁਹਾਗ ਸੁਣਾਉਂਗੀ ਤੇ ਜਿਹੜਾ ਨੁਕਤਾ ਪਾਉਂਗੀ ਉਹ ਜਿਵੇਂ ਗੰਜ ਪੈ ਜਾਂਦਾ ਸਿਰ 'ਚ। ਉਹ ਕੱਲ੍ਹ ਮੈਨੂੰ ਆਸਟ੍ਰੇਲੀਆ ਤੋਂ ਇੱਕ ਭੈਣ ਦਾ ਫੋਨ ਆਇਆ, ਕਹਿੰਦੀ ਡੈਨਮਾਰਕ ਮੇਰਾ ਭਰਾ ਰਹਿੰਦਾ ਜੀ, ਉਹਦੇ ਸਾਰੇ ਗੰਜ ਪੈ ਗਿਆ ਤੇ ਉਹਦੇ ਬਾਰੇ ਨੁਕਤਾ ਪਾਇਓ। ਮੈਂ ਉਹਦਾ ਵਾਅਦਾ ਕੀਤਾ ਸੀ ਵੀ ਕੱਲ੍ਹ ਨੂੰ ਤੁਹਾਨੂੰ ਇਹ ਨੁਕਤਾ ਜ਼ਰੂਰ ਪਾ ਦੂੰਗੀ। ਉਹ ਮੈਂ ਗੰਜ ਬਾਰੇ ਵੀ ਸਿਰ 'ਚ ਜਿਵੇਂ ਵਾਲ ਝੜਦੇ ਨੇ, ਗੰਜ ਪੈਂਦਾ, ਗੀਤ ਤੋਂ ਬਾਅਦ ਉਹ ਨੁਕਤਾ ਪਾਊਂ। ਤੇ ਤੁਸੀਂ ਆਪਦੀ ਕਾਪੀ ਪੈਨਸਲ ਲੈ ਕੇ ਬਹਿ ਜਾਓ ਤੇ ਵਾਰ-ਵਾਰ ਫੋਨ ਕਰਨ ਨਾ ਮੈਨੂੰ ਕਰਿਓ, ਕਿਉਂਕਿ ਫਿਰ ਤੁਸੀਂ ਲਿਖ ਲਿਆ ਕਰੋ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ। ਮੈਂ ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ ਤੇ ਮੈਂ ਤੁਹਾਡੇ ਤੱਕ ਇਹ ਨੁਕਤੇ ਪਹੁੰਚਾਉਂਦੀ ਰਹਿੰਦੀ ਹਾਂ। ਇਹ ਨੁਕਤਾ ਪਰਤਿਆ ਗਿਆ ਬਠਿੰਡੇ ਦੇ ਕੋਲੇ, ਇਹ ਉਹ ਇੱਕ ਪਿੰਡ ਹੈ ਅਲਾੜ ਵਾਲਾ, ਉਹਨਾਂ ਨੇ ਭੇਜਿਆ ਮੈਨੂੰ ਵੀ ਅਸੀਂ ਜੀ ਇਹ ਨੁਕਤਾ ਪਾਇਆ ਤੇ ਬੁਢਲਾਡੇ ਵਾਲਾ ਪਿੰਡ, ਤੇ ਸਾਨੂੰ ਇਹ ਸਹੀ ਹੋ ਗਿਆ, ਵੀਹਵੇਂ ਦਿਨ ਵੀ ਵਾਲ ਆਉਣੇ ਸ਼ੁਰੂ ਹੋ ਗਏ। ਤੇ ਤੁਸੀਂ ਇਸ ਤੋਂ ਬਾਅਦ ਇਹ ਨੁਕਤਾ ਸੁਣਿਓ ਤੇ ਪਹਿਲਾਂ ਸੁਣੋ ਇਹ ਬਹੁਤ ਹੀ ਪਿਆਰਾ ਜਿਹਾ ਸੁਹਾਗ, ਮਾਣੋ ਇਸ ਸੁਹਾਗ ਦਾ ਆਨੰਦ। ਬਣ ਫੂਲੀ ਨਾਗਰ ਵੇਲ ਸਦਾ ਬਣ ਫੂਲ ਰਹੀਏ, ਫੂਲੀਏ ਵਰਖਾ ਦੇ ਜੋਰ ਚੰਬਾ ਬਣ ਮੋਹਿ ਲਈਏ। ਜਿਸ ਘਰ ਪੰਜ ਪੁੱਤਰ ਬਲਵਾਨ, ਕੰਨਿਆ ਦਾ ਨਾ ਜੋਗ ਹੋਵੇ। ਕਰੀਏ ਬ੍ਰਾਹਮਣਾਂ ਨੂੰ ਦਾਨ, ਕੰਨਿਆ ਕੋਈ ਭਾਲ ਲਈਏ। ਖੇਡ ਸਹੇਲੀਆਂ ਦੇ ਨਾਲ ਕੰਨਿਆ ਮੋਟਿਆਰ ਹੋਈ। ਪੰਜੇ ਕਰਨ ਵਿਚਾਰ, ਕੰਨਿਆ ਬਾਰ ਟੋਲ ਲਈਏ। ਕੋਈ ਆਖੇ ਸ਼ਿਸ਼ੂਪਾਲ, ਕੋਈ ਆਖੇ ਅਰਜਨ ਨੂੰ, ਕੋਈ ਆਖੇ ਬਲਰਾਮ, ਕੋਈ ਆਖੇ ਕ੍ਰਿਸ਼ਨ ਨੂੰ। ਨਾ ਦੇਈਏ ਸ਼ਿਸ਼ੂਪਾਲ ਤੇ ਨਾ ਦੇਈਏ ਅਰਜਨ ਨੂੰ, ਨਾ ਦੇਈਏ ਬਲਰਾਮ, ਦੇਈਏ ਕ੍ਰਿਸ਼ਨ ਨੂੰ। ਲਿਆਵੋ ਪਿੱਤਲ ਪਰਾਤਾਂ ਕੇ ਮਹਿੰਦੀਆਂ ਘੋਲ ਲਈਏ। ਸ਼ਗਨਾਂ ਦੀ ਮਹਿੰਦੀ ਹੈ ਲਾਲ ਕੰਨਿਆ ਹੱਥੀਂ ਲਾਏ ਦੇਈਏ। ਲਿਆਵੋ ਸੁਚੜਾ ਸੂਤ ਕੇ ਮੌਲੀ ਰੰਗਾਏ ਲਈਏ। ਸੱਤ ਲੜੀ ਮੌਲੀ ਦਾ ਗਾਨਾ ਕੰਨਿਆ ਗੁੱਟ ਬੰਨ੍ਹ ਦੇਈਏ। ਜਾਈਏ ਹੱਟ ਸੁਨਿਆਰੇ ਕੇ ਗਹਿਣੇ ਕਢਾਏ ਲਈਏ। ਹੀਰੇ ਮੋਤੀਆਂ ਦੇ ਨਾਲ ਕੇ ਜੜਤ ਜੜਾਏ ਲਈਏ। ਗੱਡੋ ਥੰਮੀਆਂ ਚਾਰ ਚੰਦੋਆ ਤਾਣ ਲਈਏ। ਦੇਈਏ ਕੰਨਿਆ ਦੇ ਫੇਰੇ ਕੇ ਖੁਸ਼ੀਆਂ ਮਨਾਏ ਲਈਏ। ਸੱਦੋ ਕਿਸੇ ਤਰਖਾਣੀ ਕੇ ਡੋਲਾ ਬਣਾਏ ਲਈਏ। ਸੱਤੇ ਸ਼ਗਨ ਵਿਚਾਰ ਕੰਨਿਆ ਡੋਲੇ ਪਾਏ ਦੇਈਏ। ਲਓ ਜੀ, ਸੁਹਾਗ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਸੁਹਾਗ ਕਿਹੋ ਜਿਹਾ ਲੱਗਿਆ। ਇਹ ਰੁਕਮਣ ਰਾਣੀ ਦਾ ਗੀਤ ਹੈ ਤੇ ਉਹ ਉਹਦਾ ਭਰਾ ਕਹਿੰਦਾ ਸੀ ਮੈਂ ਸ਼ਿਸ਼ੁਪਾਲ ਨੂੰ ਵਿਆਹੁਣੀ ਹੈ, ਪਰ ਰੁਕਮਣ ਕਹਿੰਦੀ ਮੈਂ ਕ੍ਰਿਸ਼ਨ ਨਾਲ ਹੀ ਵਿਆਹ ਕਰਵਾਉਣਾ ਹੈ, ਨਾ। ਇਹ ਕਹਾਣੀ ਬਹੁਤ ਲੰਬੀ ਹੈ। ਤੇ ਲਓ ਤੁਸੀਂ ਹੁਣ ਮਾਣ ਬਹੁਤਿਆਂ ਨੂੰ ਤਾਂ ਇਹ ਕਹਾਣੀ ਆਉਂਦੀ ਹੋਣੀ ਜਿਨ੍ਹਾਂ ਨੇ ਭਾਗਵਤ ਸੁਣਿਆ ਹੈ ਨਾ। ਤੇ ਲਓ ਹੁਣ ਤੁਸੀਂ ਆ ਜਾਓ ਆਪਣੇ ਸਿਹਤ ਵੱਲ, ਨੁਕਤੇ ਵੱਲ। ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਉਹ ਗੰਜ ਪੈ ਜਾਂਦਾ, ਵਾਲ ਝੜਦੇ ਨੇ, ਬਿਲਕੁਲ ਰੋਡਾ ਹੋ ਜਾਂਦਾ ਬੰਦਾ, ਹੈ ਨਾ। ਤੇ ਫਿਰ ਉਹਨੂੰ ਇੰਨੇ ਪੈਸੇ ਲਾ ਕੇ ਹੋਰ ਦਵਾਈਆਂ ਲੈਣੀਆਂ ਪੈਂਦੀਆਂ ਨੇ, ਪਰ ਇਹ ਸਾਡੀ ਪਰਤਿਆਈ ਹੋਈ ਦਵਾਈ ਹੈ। ਤੁਸੀਂ ਪਤਾ ਕੀ ਕਰਨਾ ਹੈ, ਘੋੜੇ ਦੀ ਲਿੱਦ ਲੈਣੀ ਆ, ਘੋੜੀ ਦੀ ਨਾ ਹੋਵੇ, ਖੱਚਰ ਦੀ ਲਿੱਦ ਨਾ ਹੋਵੇ, ਘੋੜੇ ਦੀ ਲਿੱਦ ਹੀ ਹੋਵੇ, ਚਾਹੇ ਉਹ ਤਾਜ਼ੀ ਹੋਵੇ, ਚਾਹੇ ਦੋ ਚਾਰ ਘੰਟੇ ਪੁਰਾਣੀ ਵੀ ਹੋਵੇ, ਹੈ ਨਾ। ਤੇ ਅੱਧਾ ਕਿੱਲੋ ਨਾਰੀਅਲ ਦਾ ਤੇਲ, ਖੋਪੇ ਦਾ ਤੇਲ ਮੇਰਾ ਮਤਲਬ ਹੈ, ਹੈ ਨਾ। ਅੱਧਾ ਕਿੱਲੋ ਤੇਲ ਲੈ ਲਓ। ਜੇ ਉਹ ਇੰਨੀ ਤੁਸੀਂ ਉਹ ਲਿੱਦ ਲਿਆਓ ਜਿਹੜੀ ਉਹ ਤੇਲ ਦੇ ਵਿੱਚ ਡੁੱਬ ਜੇ, ਵੱਧ ਤੇਲ ਪੈ ਜੂ ਤਾਂ ਵੱਧ ਤਿਆਰ ਹੋ ਜੂਗਾ, ਹੈ ਨਾ? ਤੇ ਇੰਨੀ ਸਾਰੀ ਲਿੱਦ ਤਾਂ ਹੋਵੇ ਹੀ ਨਾ, ਤੇ ਉਹਦੇ ਵਿੱਚ ਡੁੱਬ ਜੇ। ਫਿਰ ਤੁਸੀਂ ਉਹ ਤੇ ਗਰਮ ਕਰਨੀ ਕਿਸੇ ਬਰਤਨ 'ਚ ਪਾ ਕੇ, ਪਤੀਲੇ 'ਚ ਉਹਨੂੰ ਗਰਮ ਕਰਨੀ ਧਰ ਦਿਓ। ਤੇ ਜਦੋਂ ਉਹ ਲਿੱਦ ਤੁਸੀਂ ਉਹਦੇ 'ਚ ਕੜਛੀ ਫੇਰਤੀ, ਜਦੋਂ ਲਿੱਦ ਕਾਲੀ ਹੋ ਜੇ ਤੇ ਥੋੜ੍ਹਾ ਤੇਲ ਤਿਆਰ ਹੈ, ਫਿਰ ਉਹਨੂੰ ਲਾਹ ਲਓ। ਠੰਡੀ ਹੋਣ 'ਤੇ ਉਹਨੂੰ ਤੁਸੀਂ ਲਿੱਦ ਤਾਂ ਸਿੱਟ ਦਿਓ, ਉਹਨੂੰ ਪੁਣ ਲਓ ਤੇ ਉਹ ਤੇਲ ਤੁਹਾਡਾ ਤਿਆਰ ਹੈ। ਫਿਰ ਉਹ ਹਰ ਰੋਜ਼ ਮਤਲਬ ਜਿੰਨਾ ਵੀ ਥਾਂ ਗੰਜਾ ਜਾਂ ਜਿੱਥੇ ਸਾਰੇ ਸਿਰ 'ਤੇ ਉਹਨੂੰ ਲਾਓ। ਇਹ ਤਿੰਨ ਮਹੀਨੇ ਦਾ ਕੋਰਸ ਹੈ। ਜਦ ਫਿਰ ਇਹ ਮੈਨੂੰ ਜਿਨ੍ਹਾਂ ਨੇ ਭੈਣਾਂ ਨੇ ਕਿਹਾ, ਸਾਡੇ ਕਹਿੰਦੇ ਜੀ ਇੱਕੀਵੇਂ ਦਿਨ ਬਹੁਤ ਸੋਹਣੇ ਸੋਹਣੇ ਸੰਘਣੇ ਵਾਲ ਆਉਣੇ ਸ਼ੁਰੂ ਹੋ ਗਏ, ਹੈ ਨਾ? ਮੈਂ ਤੁਹਾਨੂੰ ਕਿਹਾ ਸੀ ਮਹੀਨੇ ਬਾਅਦ ਹੀ, ਮੈਂ ਜਿਵੇਂ ਮੈਨੂੰ ਮਹਾਂਪੁਰਸ਼ਾਂ ਨੇ ਦੱਸਿਆ ਮੈਂ ਤੁਹਾਨੂੰ ਉਵੇਂ ਜ਼ਿਕਰ ਪਹੁੰਚਾਤਾ। ਉਹ ਕਹਿੰਦੇ ਸਾਡੇ ਇੱਕੀਵੇਂ ਦਿਨ ਵਾਲ ਆਉਣੇ ਸ਼ੁਰੂ ਹੋ ਗਏ ਤੇ ਉਹ ਬਿਲਕੁਲ ਕਹਿੰਦੇ ਹੁਣ ਰੰਗਲ ਮੰਗਲ ਹੈ, ਸਹੀ ਹੋ ਗਏ ਵਾਲ, ਕੋਈ ਭੁਰਦਾ ਨਹੀਂ, ਕੋਈ ਕੁਛ ਨਹੀਂ ਹੈ। ਤੇ ਲਓ ਹੁਣ ਤੁਸੀਂ ਮੈਨੂੰ ਹੁਣ ਦਿਓ ਛੁੱਟੀਆਂ, ਤੇ ਕੱਲ੍ਹ ਨੂੰ ਆਪਾਂ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਤੇ ਕਮੈਂਟ ਕਰਨਾ ਨਾ ਭੁੱਲਿਓ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ ਸਤਿ ਸ੍ਰੀ ਅਕਾਲ ਜੀ, ਧੰਨਵਾਦ ਮੇਰੀ ਤੁਸੀਂ ਵੀਡੀਓ ਦੇਖਣ ਲਈ।